The ਕੀ ਆ ਗਈ ਤੁਹਾਡਾ ਮੇਰਾ ਨਾਮ ਕਾਂਟਰ ਰਾਣੀ ਕੀ ਹੋਇਆ ਜੀ ਮੇਰੇ ਕਰੋ ਮੁੰਡੇ ਨੂੰ ਬੁਲਾ ਕੇ ਲੈ ਗਏ ਮਾਰ ਕੇ ਮੰਨੂ ਨਹੀਂ ਬਣਾ ਕੋਈ ਚ ਕੋਈ ਨਹੀਂ ਸੀ ਕੋਈ ਲੱਗ ਲੈ ਕੋਈ ਮੁੰਡਾ ਆਇਆ ਬੁਲਾ ਕੇ ਲੈ ਗਿਆ ਇਹਨੂੰ ਉਹ ਕੰਨਾ ਜਾਬ ਲਾਗ ਲਿਆ ਉਹ ਤੋਕੇ ਨਾ ਬਣਾ ਕੇ ਲੈ ਗਿਆ ਮੇਰੇ ਮੁੰਡੇ ਨੂੰ ਪਤਾ ਨਹੀਂ ਕੀ ਕੀ ਮਾਰਿਆ ਮੇਰੇ ਬੱਚੇ ਨੂੰ ਮੈਂ ਕਿਤੇ ਜਾਵਾ ਮੇਰਾ ਇੱਕੋ ਸਾਰਾ ਮੇਰਾ ਬੱਚਾ ਸੀ ਮੇਰੇ ਮੁੰਡੇ ਦਾ ਨਾਮ ਚੰਦਰ ਮਲੋਤਰਾ Gede, celana sih anjing. ਮੇਰਾ ਨਾਮ ਸੁਖਨ ਹੈ ਅੱਜ ਤੁਹਾਡੇ ਬੇਟੇ ਦਾ ਕਤਲ ਹੋ ਗਿਆ। ਇਸ ਤਰ੍ਹਾਂ ਤੁਹਾਨੂੰ ਖੇਲੇ ਦੱਸਿਆ ਦ। ਮੈਨੂੰ ਉਹ ਪੋਰਡ ਕੀਤਾ ਸੀ ਮੈਨੂੰ ਉਸਤ ਲਵਾਇਆ ਪੋਰਡ ਮੈਨੂੰ ਵੱਡਾ ਮੁੰਡੇ ਨੂੰ ਮਾਰ ਕੇ ਨੇ ਜਲਦੀ ਆਦੋ ਮੈਨੂੰ ਕੋਈ ਸਾਰਾ ਨਹੀਂ ਸੀ ਜਾਣ ਤਾਂ ਰਚੀ ਜਵਾਈ ਆਏ ਉਹ ਮੈਨੂੰ ਬਿਠਾ ਕੇ ਲੈ ਗਏ ਉਹ ਟੇਪੋ ਚਾਣਵਾ ਮੁੱਕ ਗਿਆ ਸੀਗਾ ਕਾਰਨ ਕੀ ਇਹ ਲੋਕਾਂ ਦਾ ਮੈਨੂੰ ਪਤਾ ਨਹੀਂ ਕਿਸੇ ਗੱਲ ਦਾ ਇਹ ਹੈ ਕਤਨਾ ਹੋਈ ਕਿੱਥੇ ਲੱਗ ਗਏ ਮੈਨੂੰ ਜੱਸੀ ਵਿਲਾਸਤਾਂ ਲਈ ਫੋਨ ਆਇਆ ਬਾਅਦ ਵਿੱਚ ਅੰਦੀ ਤੇ ਚਾਰ ਬੰਦੇ ਡਾਕਟਰ ਦਾ ਮੁੰਡਿਆ ਨਰਜਾ ਨਾ ਆਇਆ ਆ ਮੈਡਮ ਆਇਆ ਅੱਜ ਦਾ ਬੈਠ ਪਹੁੰਚੀ ਇਹ ਵਜਵਾਈ ਲੈ ਕੇ ਆਪਣੇ ਨੂੰ ਮੇਰੀ ਕੁੜੀ ਵੀ ਆਈ ਅਸੀਂ ਤਿੰਨੇ ਜਾ ਕੇ ਦੇਖਿਆ ਤੇ ਖਤਮ ਹੋਇਆ ਪਿਆ ਸੀ ਕੋਈ ਗਲਤੀ ਕਿਹੜੀ ਵਿਅਕਤੀ ਸੀ ਜਿਹਨੇ ਉਹਨਾਂ ਤੇ ਹਮਲਾ ਕੀਤਾ ਕੋਈ ਕੋਈ ਪਤਾ ਨਹੀਂ ਪੁੱਤਰਾ ਸਾਰਿਆਂ ਨੂੰ ਨਹੀਂ ਪਤਾ ਸਹੀ ਇਹ ਤੇ ਆਪਣੇ ਕਾਰ ਸਾਰੀਆਂ ਸੀ ਸੱਤ ਕੁੜੀਆਂ ਹਰਿਆਂ ਸੁਣਾ ਨਾਮ ਸਚੀਨਾ ਭਾਈ ਕੋਈ ਨਸ਼ੇ ਵਿੱਚ ਆਦੀ ਸੀ ਕਿ ਜੈ ਬੋਲੀ ਨਹੀਂ ਜੀ ਬੋਲਾ ਚਲ ਜ ਦਵਾਈ ਕੱਲੀ ਖਾਂਦਾ ਸੀ ਹਾਂਜੀ ਕੀ ਕਾਰਨ ਕੀ ਹੈ ਭਾਈ ਜਿਹੜਾ ਇਹ ਮਤਲਬ ਹੈ ਪਾਈਏ ਰਾਤ ਦੇ ਮਤਲਬ ਹੋਇਆ ਪਿਆ ਰਾਤੀ ਆਪਣੇ ਮਤਲਬ ਯਾਰ ਦੋਸਤ ਨਾਲ ਗਿਆ ਸੀ ਉਹ ਰਾਤੀ ਮਾੜੀ ਮੋਟੀ ਨਾਲ ਸੱਟ ਲੱਗੀ ਸੀ ਦੋ ਤਿੰਨ ਟੰਕ ਲੱਗੇ ਘਰੇ ਆ ਗਿਆ ਸੀ ਸیرے ਆਪਣਾ ਉੱਠਿਆ ਵਾ ਉਹਦਾ ਕੋਈ ਯਾਰ ਦੋਸਤ ਆਇਆ ਸیرے ਫਿਰ ਉਹਨੂੰ 10 ਵਜੇ ਲੈ ਗਿਆ ਆਪਣਾ ਮਤਲਬ ਨਸ਼ਾ ਝੜਾਉਦੀ ਉਹਦੀ ਗੋਲੀ ਲੱਗੀ ਉਹਨੂੰ ਉੱਥੇ ਲੈ ਗਿਆ ਕੀ ਪਤਾ ਇਹਨਾਂ ਨੇ ਆਪਣੀ ਗੇਮ ਪੂਰੀ ਉਹਨੂੰ ਰਣਜੀਤ ਸਿੰਘ ਹੈਗੀ ਹੀ ਪੂਰੀ ਪੂਰੀ ਪਲਾਨਿੰਗ ਹੋਣੀ ਹੈ ਇਹਨਾਂ ਦੀ ਇਸ ਕਰਕੇ ਇਹਨਾਂ ਨੇ ਉੱਥੇ ਜਾ ਕੇ ਇਹਨਾਂ ਨੇ ਪੂਰੀ ਪਲਾਨਿੰਗ ਕਰਕੇ ਰਾਤ ਦਾ ਜਿਹੜਾ ਹੈ ਨਾ ਕਾਂਡ ਇਹਨਾਂ ਰੋਦਨ ਰਣਜੀਤ ਕੱਢੀ ਹੈ ਜਿੱਥੇ ਨਸ਼ਾ ਛਡਾਉਦੇ ਜਿੱਥੇ ਗਏ ਆ ਕਿੱਥੇ ਕਰਕੇ ਆ ਜੀ ਇੱਕ ਇੱਕ ਭਈਆ ਮੰਡੀ ਦੇ ਕੋਲ ਭਈਆ ਮੰਡੀ ਦੇ ਕੋਲ ਹਾਂ ਜੀ ਲੱਗਦਾ ਕਿ ਨਸ਼ੇ ਕਰਕੇ ਹੋਇਆ ਜਾਂ ਪੁਰਾਣੀ ਰੰਜਿਸ਼ ਕਰਦਾ ਆ ਪੁਰਾਣੀ ਰੰਜਿਸ਼ ਹੋਣੀ ਆ ਭਾਈ ਕੋਈ ਹਾਂ ਜੀ ਇਹ ਤੇ ਬਹਾਨਾ ਹੀ ਆ ਕਿ ਨਸ਼ਾ ਨਸ਼ੇ ਰ ਤੇ ਬਹਾਨਾ ਹੀ ਆ ਭਾਜੀ ਹਾਂ ਜੀ अच्छा जो जेड़ा ਮੁੱਖ ਦੋਸ਼ੀ ਜਿੰਨੇ ਕੋਲੋਂ ਹਮ ਲੱਗਿੱਤਾ ਗਿਆ ਉਹ ਮੁੰਡਾ ਭਾਈ ਫੜਿਆ ਗਿਆ ਪਹਿਲਾਂ ਇੱਥੇ ਚੁੰਗਿਆ ਆਈ ਹੁਣ ਸਿਵਲ ਹਸਪੀਟਲ ਗਿਆ ਵਾ ਠੀਕ ਹੈ ਬਾਕੀ ਹੁਣ ਜਿਹੜੀ ਪੁੱਛ ਵਿੱਚ ਹੋਏਗੀ ਉਹ ਤੋਂ ਵੀ ਮਾੜਾ ਮਾੜਾ ਪਰ ਚੱਲਦਾ ਕਿਉਂਕਿ ਇੱਕ ਬੰਦੇ ਦਾ ਕੰਮ ਨਹੀਂ ਘੱਟ ਘੱਟ ਤਿੰਨ ਚਾਰ ਮੁੰਡਿਆਂ ਦਾ ਕੰਮ ਹੈ ਪੂਰੀ ਪਲੈਨਿੰਗ ਦਾ ਕੰਮ ਹੋਇਆ ਹੈ ਟੀਵੀ ਕੈਮਰੇ ਲੱਗੇ ਉੱਥੇ ਲੱਗੇ ਸੱਜੇ ਕਤੜਨੀ ਭਾਈ ਜੀ ਕੀ ਮੰਗ ਮੰਗਦੇ ਪ੍ਰਸ਼ਾਸਨ ਤੋਂ ਭਾਈ ਆਪਣਾ ਇਨਸਾਫ਼ ਚਾਹੀਦਾ ਹਾਂਜੀ ਕੋਈ ਬੋਲ ਵੀ ਕਰ ਰਹੇ ਹਾਂ ਤੁਸੀਂ ਕਿ ਕੋਈ ਨਿਸ਼ਚਿਤ ਨਹੀਂ ਹਸਾ ਪਹਿਲੇ ਨਹੀਂ ਨੰਨੀ ਕਹਿੰਦਾ ਗੋਲੀਆਂ ਹਸਪੀਟਲ ਮਤਲਬ ਦਵਾਈ ਖਾਂਦਾ ਸੀ ਛਡਾਣ ਦੇ ਮਾੜਾ ਮੋਟਾ ਹਮੇਸ਼ਾ ਕਰਦੇ ਸੀ ਕਿ ਮਾੜਾ ਮੋਟਾ ਕਰਦਾ ਜਿਹੜਾ ਕੋਈ ਨਾ ਜੇਲ੍ਹ ਚ ਰਹਿ ਕੇ ਆਇਆ ਨਾ ਉਹ ਪਰਚਾ ਪਿਆ ਸੀ ਉਹ ਜਿਹਦਾ ਵਿਆਹ ਹੋਇਆ ਸੀ ਛੋਟੀ ਉਮਰ ਚ ਉਸੇ ਫਿਰ ਨਸ਼ਾ ਲੱਗ ਗਿਆ ਥੋੜਾ ਬਹੁਤ ਨੂੰ ਮੈਰਿਡ ਹੈ ਜੀ ਹਾਂਜੀ ਮੈਰਿਡ ਹੈ ਬੇਟੀ ਇੱਕ ਹੀ ਬੇਟੀ ਹੈ ਇੱਕ ਹੀ ਬੇਟੀ ਉਹ ਵੇਕੇ ਚੱਲ ਗਈ ਸੀ ਉਹਦੀ ਬੋਟੀ ਤੇ ਫਿਰ ਉਹ ਉਹ ਦਵਾਈ ਛੁਡਾਣ ਦੀ ਦਵਾਈ ਖਾਂਦਾ ਸੀ ਛੁਡਾਣ ਦੀ ਦਵਾਈ ਖਾਂਦਾ ਸੀ ਹਸਪੀਟਲ ਦਵਾਈ ਲੈਣ ਗਿਆ ਸੀ ਉਹ ਦਵਾਈ ਲੈਣ ਗਿਆ ਸੀ ਉੱਥੇ ਕੀ ਕਾਰਨ ਹੀ ਹੋਇਆ ਦਾ ਕੁਝ ਪਤਾ ਨਹੀਂ ਲੱਗਦਾ ਜੀ ਕੋਈ ਤੇ ਲੜੇ ਕੀ ਕਾਰਨ ਹੀ ਹੋਇਆ ਦਾ ਕੁਝ ਪਤਾ ਨਹੀਂ ਲੱਗਦਾ ਦਿਨਾਂ ਬਰੋ ਮਾਰਿਆ ਗਿਆ ਉਹਨਾਂ ਕੋਈ ਪਿਆਰ ਨਹੀਂ ਰੱਖੀ ਸੀ ਕਿ ਜਾਂ ਉਹ ਕੋਈ ਉਹਨਾਂ ਦਾ ਯਾਰ ਹੋ ਸੀ 10 ਦਿਨਾਂ ਹੋ ਗਏ ਉਹਦਾ ਅੰਬਾ ਜੰਦਾ ਨਹੀਂ ਕੋਰ ਲੈ ਕੇ ਗਿਆ ਕਰੋ ਆਂਦਾ ਜਾਂਦਾ ਯਾਗੇ ਮੁੰਡਾ ਸਾਨੂੰ ਨਹੀਂ ਪਤਾ ਕਿੰਨੇ ਮਾਲ ਦੀ ਖਾਰ ਕਟਣੀ ਹੈ ਹੁੰਦੇ ਨੇ ਮੰਗ ਮੰਗਦੇ ਪਰਸਾਤ ਤੋਂ ਸਾਡਾ ਭਰਾ ਨਹੀਂ ਚਾਹੀਦਾ ਮੇਰੇ ਬੱਤ ਇਹ ਜੋ ਅੱਜ ਇਹ ਘਟਨਾ ਅ ਭయ్యా ਮੰਡੀ ਲਾਗੇ ਜਿਹੜਾ ਚੌਂਕ ਹੈਗਾ ਉੱਥੇ ਇੱਕ ਘਟਨਾ ਹੋਈ ਹੈਗੀ ਆ ਜਿਹਦੇ ਵਿੱਚ ਨੌਜਵਾਨਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਆ ਉਹਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਡੈਥ ਹੋ ਗਈ ਹੈ ਜਿਹਦਾ ਨਾਂ ਹੈਗਾ ਸਚਿਨ ਮਲੋਤਰਾ ਸਾਨਾ ਪ੍ਰੇਮਚੰਦ ਇਹ ਜਿਹੜਾ ਰਹਿਣ ਵਾਲਾ ਹੈਗਾ ਇਹ ਕਾ ਮੜੀਦਾਰ ਹੈ ਨਾਲ ਤੇ ਇਹ ਆਪਸ ਦੇ ਵਿੱਚ ਜਿਨੇ ਇਹਨੂੰ ਕਤਲ ਕੀਤਾ ਉਹਦਾ ਨਾਮ ਹੈਗਾ ਸ਼ੁਭਮ ਕਲਿਆਣ ਜੀ ਉਹ ਉਹ ਵੀ ਕਾ ਮੰਡੀ ਦੇ ਲਾਗੇ ਦਾ ਭయ్యా ਚੌਕ ਹੈਗਾ ਉਹਦੇ ਲਾਗੇ ਦਾ ਰਹਿਣ ਵਾਲਾ ਹੈਗਾ ਇਹ ਕੜੀ ਚੌਕ ਦੇ ਲਾਗੇ ਦਾ ਰਹਿਣ ਵਾਲਾ ਹੈਗਾ ਤੇ ਇਹ ਸ਼ੁਭਮ ਤੇ ਇਹਨਾਂ ਦੇ ਆਪਸ ਚ ਦੋ ਤਿੰਨ ਦਿਨ ਪਹਿਲਾਂ ਕੋਈ ਕਿਸੇ ਜੀ ਗੱਲ ਤੋਂ ਲੈ ਕੇ ਤਕਰਾਰ ਹੋਈ ਸੀਗੀ ਜੀ ਤੇ ਅੱਜ ਫੇਰ ਇਹ ਉਥੇ ਚੌਂਕ ਲਾਗੇ ਇਕੱਠੇ ਹੋਏ ਸੀ ਜਿੱਥੇ ਦੁਬਾਰਾ ਇਹਨਾਂ ਦੀ ਆਪਸ ਵਿੱਚ ਤਕਰਾਰ ਹੋ ਗਈ ਤੇ ਸ਼ੁਗਮ ਨੇ ਜਿਹੜੇ ਹੈਗੇ ਆਪਣੇ ਛੁਰੀ ਚੋਕਾ ਜੇਬ ਚੋਂ ਛੁਰੀ ਕੱਢ ਕੇ ਇਹਦੇ ਮਾਰਤੀਆਂ ਜਿਹੜੇ ਉਹਦੇ ਇਹੋ ਜਿਹੀ ਲੱਗੀਆਂ ਹੈਗੀਆਂ ਜਿਹਨੂੰ ਇਮੀਡੀਏਟਲੀ ਹਫਸਰ ਬਚਾਏਗਾ ਜਿੱਥੇ ਉਹਦੀ ਡੈਥ ਹੋ ਗਈ ਆ ਤੇ ਇਹਦੇ ਨਾਲ ਇੱਕ ਹੋਰ ਮੁੰਡਾ ਸੀਗਾ ਤਨਿਸ਼ ਮਰਨ ਵਾਲੇ ਦੇ ਨਾਲ ਤਨੀਸ਼ ਕੁੰਡਾ ਸੀਗਾ ਉਹਦੇ ਵੀ ਇੰਜਰੀਜ਼ ਹੈਗੀਆਂ ਥੋੜੀਆਂ ਜੀਆਂ ਹੋਈਆਂ ਹੈਗੀਆਂ ਪਰ ਉਹ ਅਜੇ ਆਊਟ ਆਫ ਡੇਂਜਰ ਹੈਗਾ ਠੀਕ ਹੈਗਾ ਕੀ ਕਾਰਨ ਕੀ ਸਰ ਲੱਗਦਾ ਵੀ ਜਿਹੜੀ ਖਤਲ ਕਰਨ ਦਾ ਮਾਮਲਾ ਹੈ ਕਾਰਨ ਇਹਨਾਂ ਦੇ ਆਪਸ ਦੇ ਵਿੱਚ ਜਿਹੜਾ ਹੈਗਾ ਕੋਈ ਕਿਸੇ ਗੱਲ ਨੂੰ ਲੈ ਕੇ ਤੁਪਤੂ ਮਮਾ ਹੋਈ ਸੀਗੀ ਉਹਦੇ ਬਾਰੇ ਜਿਹੜਾ ਵੈਰੀਫਾਈ ਕਰ ਰਹੇ ਆ ਅਸੀਂ ਤੇ ਇਹ ਜਿਹੜਾ ਨਾਲ ਦਾ ਮੁੰਡਾ ਤਨੀਸ਼ ਹੈਗਾ ਇਹ ਅਜੇ ਇਹ ਵੀ ਹਸਪੀਟਲ ਦਾਖਲਾ ਪਰ ਆਊਟ ਆਫ ਡੇਂਜਰ ਹੈਗਾ ਤੇ ਅਜੇ ਹੁਣ ਅਸੀਂ ਇਹ ਇਹਨਾਂ ਦੇ ਜਿਹੜਾ ਲੜਕੇ ਦੀ ਡੈਥ ਹੋਈ ਆ ਉਹਨਾਂ ਦੇ ਵਾਰਸਾਂ ਦੇ ਬਿਆਨ ਲਿਖ ਕੇ ਮੁਕਤਮੰਤਾ ਚ ਕੰਢ ਰਹੇ ਆ ਉਹਦੇ ਵਿੱਚ ਮੈਂ ਦੱਸਣਾ ਚਾਹੁੰਗਾ ਵੀ ਇਹ ਕੁਝ ਜਿਹੜੀਆਂ ਪ੍ਰੈਸ ਦੇ ਵਿੱਚ ਰੂਮਰ ਸਾਰੇ ਸੀਗੇ ਵੀ ਇਹ ਇਦਾਂ ਕਤਲ ਹੋ ਗਿਆ ਜੀ ਹੋ ਗਿਆ ਤੇ ਵਿੱਚ ਮੈਂ ਦੱਸਣਾ ਚਾਹੁੰਗਾ ਵੀ ਕਮਿਸ਼ਨਰੇਟ ਪੁਲਿਸ ਜਿਹੜੀ ਹੈਗੀ ਆ ਸਾਡੇ ਏਸੀਪੀ ਵੈਸਟ ਔਰ ਜਿਹੜੇ ਐਸਐਚਓ ਸੁਬਾਨ ਹੈਗੇ ਆ ਇਹ ਬੜੇ ਵਧੀਆ ਕੰਮ ਕਰ ਰਹੇ ਆ ਔਰ ਇਹ ਇਹ ਤੀਜਾ ਜੇ ਮਰਡਰ ਹੈਗਾ ਜਿਵੇਂ ਕਈ ਪ੍ਰੈਸਾਂ ਨੇ ਵੀ ਲਿਖਿਆ ਵੀ ਇਹ ਤੀਜਾ ਮਰਡਰ ਹੋ ਗਿਆ ਜੀ ਹੋ ਗਿਆ ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਜੇ ਤੀਜਾ ਮਰਡਰ ਹੋਇਆ ਹੈਗਾ ਤੇ ਉਹਦੇ ਵਿੱਚ ਸਾਰੇ ਦੋਸ਼ੀ ਗ੍ਰਫਤਾਰ ਵੀ ਹੈਗੇ ਆ ਜੀ ਠੀਕ ਆ ਕੁਝ ਇੱਕ ਮੁਕੱਦਮਾ ਹੈਗਾ ਜਿਹਦੇ ਵਿੱਚ ਇੱਕ ਅੱਧਾ ਦੋਸ਼ੀ ਗ੍ਰਫਤਾਰ ਕਰਨਾ ਬਾਕੀ ਆ ਦੇ ਨਾਲ ਦੀ ਨਾਲ ਦੋਸ਼ੀ ਜਿਹੜਾ ਹੈਗਾ ਇਹ ਇਹਦੇ ਵੀ ਇੰਜਰੀਆ ਇਹਨੂੰ ਐਪਰੀਹੈਂਡ ਕਰ ਲਿਆ ਗਿਆ ਸੀਗਾ ਔਰ ਮੁਕਦਮਾ ਦਰਜ ਕਰਕੇ ਜਿਹੜੀ ਤਫਤੀਸ਼ ਜਿਹੜੀ ਹੈ ਇਹਦੀ ਕਰ ਰਹੇ ਆ ਸਿਰ ਲੜਾਈ ਦਾ ਕਾਰਨ ਕਹਿ ਪਰਿਵਾਰ ਮੈਂਬਰ ਕਹਿੰਦਾ ਕਿ ਇੱਕ ਗੋਲੀ ਨੂੰ ਲੈ ਕੇ ਜਿਹੜਾ ਦੀ ਫਾਈਲ ਤਾਂ ਕਰਨ ਹੋਇਆ ਵਾ ਇੱਥੇ ਇੱਧਰ ਦਾ ਕੋਈ ਤੁਹਾਡੇ ਸਾਹਮਣੇ ਕੀ ਦਿਨ ਬੈਠੇ ਗੋਲੀ ਨਸ਼ੇ ਦੀ ਗੋਲੀ ਛਡਾਉਂ ਮੈਂ ਐਸੇ ਤਿੰਨ ਬੰਦੇ ਆਏ ਇਹ ਨਸ਼ਾ ਛਡਾਊ ਕੇਂਦਰ ਤੇ ਲਾਗੇ ਹੋਇਆ ਹੈਗਾ ਇਹਦੇ ਵਿੱਚ ਜਿਹੜੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਗੋਲੀਖਾਨ ਜਾਂਦੇ ਸੀਗੇ ਔਰ ਇਹ ਏਸੀ ਗੱਲ ਨੂੰ ਵੀ ਵੈਰੀਫਾਈ ਕਰਨਾ ਹੈਗਾ ਵੀ ਕੀ ਇਹ ਜਿਹੜੀ ਵਜਾ ਲੰਦੇ ਸੀ ਨਾ ਵੀ ਕੀ ਹੈਗੀ ਆ ਕਿਸ ਗੱਲੋਂ ਲੜਾਈ ਹੋਈ ਹੈਗੀ ਉਹ ਤਾਂ ਓਡ ਸੈਂਟਰ ਚ ਜਿਹੜੇ ਸਾਰੇ ਬੰਦੇ ਗੋਲੀਖਾਨ ਜਾਂਦੇ ਹੈਗੇ ਆ ਤੇ ਉੱਥੇ ਇਹਨਾਂ ਦੀ ਕਿਸ ਵਜਾ ਕਰਕੇ ਲੜਾਈ ਆ ਵੀ ਦਵਾਈ ਤਾਂ ਜਿਹੜੀ ਸਰਕਾਰੀ ਹੈਗੀ ਆ ਉਹਨਾਂ ਦਾ ਤਾਂ ਕੋਈ ਲੈਣ ਦੇਣ ਨਹੀਂ ਹੈਗਾ ਤੇ ਬਾਹਰ ਇਹਨਾਂ ਦੇ ਕੋਈ ਆਪਸ ਚ ਰੰਜਿਸ਼ ਹੈਗੀ ਹੈ ਤਾਂ ਕਿਸ ਗੱਲਾਂ ਸੀਗੀ ਉਹ ਜੇ ਤਫਤੀਸ਼ ਦਾ ਇੱਕ ਪਾਰਟ ਹੈਗਾ ਉਹ ਵੀ ਅਸੀਂ ਕਰ ਰਹੇ ਹਾਂ ਕੋਈ ਸੀਸੀਟੀਵੀ ਫੁਟੇਜ ਸਾਹਮਣੇ ਨਹੀਂ ਸਰ ਨਹੀਂ ਅਜੇ ਤੱਕ ਸਾਡੇ ਕੋਲ ਤਾਂ ਨਹੀਂ ਪਹਾਈ ਹੈਗੀ ਫਿਰ ਵੀ ਅਸੀਂ ਅਗਲ ਵਾਲੇ ਕੈਮਰੇ ਚੈੱਕ ਕਰਨੇ ਆ ਅਜੇ ਇਨੀਸ਼ੀਅਲ ਸਟੇਜ ਤੇ ਹੈਗਾ ਬੰਦੇ ਹਸਪੀਟਲ ਲੈ ਗਈ ਸੀ ਉੱਥੇ ਡੈਥ ਹੋ ਗਈ ਬਿਆਨ ਲਿਖ ਰਹੇ ਆ ਪਰਚਾ ਦਰਜ ਕਰ ਲਿਆ ਕਰਕੇ ਤੇ ਜਿਹੜੀ ਅਗਲੀ ਕਾਰਵਾਈ ਜਿਹੜੀ ਅਮਲ ਚ ਲਿਆ ਰਹੇ ਆ ਠੀਕ ਹੈ ਥੈਂਕ ਯੂ